ਅੱਜ ਜਿਹੜਾ ਸਾਡਾ ਯੋਧਾ ਰੋਹਨ ਵੀਰ ਸੀਗਾ, ਜਿਹਨੂੰ ਰਾਈਡਰ ਮੋਡ ਰੋਹਨ ਦੇ ਨਾਮ ਨਾਲ ਦੁਨੀਆ ਜਾਣਦੀ ਆ, ਉਹਦਾ ਆਪਣਾ YouTube ਤੇ ਵਲੌਗ ਵੀ ਹੈਗਾ ਵਾ। ਉਹ ਇੱਕ ਅੱਛਾ ਰਾਈਡਰ ਸੀਗਾ। ਉਹਨੇ ਲੁਧਿਆਣਾ ਬਾਈਕਰ ਬੀਟਸ ਜਿਹੜੀ ਬਣਾਈ ਹੋਈ ਸੀਗੀ। ਇਹਦੇ ਨਾਲ ਨਾਲ ਉਹਦੇ ਜਿੰਨੇ ਸਾਥੀ ਖੜ੍ਹੇ ਨੇ, 30 ਅਪ੍ਰੈਲ 2023 ਨੂੰ ਉਸਦੀ ਨੀਲੋ ਦੇ ਕੋਲ ਸੜਕ ਤੇ ਪੈਚ ਵਰਕ ਲੱਗਿਆ ਸੀ, ਉਹਦੀ ਬਾਈਕ ਬਬਲ ਕਰ ਗਈ ਔਰ ਬਬਲ ਕਰਨ ਦੇ ਨਾਲ ਉਸ ਦੁਰਘਟਨਾਗ੍ਰਸਤ ਹੋ ਗਿਆ। ਉਹਦੀ ਇਹ ਦੂਜੀ ਬਰਸੀ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਜਲੰਧਰ ਬਾਈਪਾਸ ਤੋਂ ਇਹ ਰਾਈਡ ਸ਼ੁਰੂ ਹੋਈ ਆ ਔਰ ਲੁਧਿਆਣਾ ਡੀਸੀ ਆਫਿਸ ਦੇ ਕੋਲ ਇਹ ਸੰਪੰਨ ਹੋਈ ਆ। ਔਰ ਅਸੀਂ ਉਸ ਦੇ ਕਲੱਬ ਵੱਲੋਂ, ਉਹਨਾਂ ਦੇ ਪਿਤਾ ਦੀਪਕ ਕੁਮਾਰ ਜੀ ਵੱਲੋਂ, ਡਾਟਰ ਸਾਡੀ ਜਿਹੜੀ ਹੈਗੀ ਅਨੂ ਵੱਲੋਂ ਔਰ ਉਹਨਾਂ ਦੇ ਬਾਈਕਰਸ ਵੱਲੋਂ, ਰਾਈਡਰ ਵੱਲੋਂ ਇਹ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਔਰ ਨਾਲ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਹੈਲਮਟ ਦਾ ਜ਼ਰੂਰ ਇਸਤੇਮਾਲ ਕਰੋ, ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਵਾ ਔਰ ਜਦੋਂ ਤੁਸੀਂ ਗੱਡੀ ਡਰਾਈਵ ਕਰੋ ਤਾਂ ਸੀਟ ਬੈਲਟ ਹੋਣੀ ਚਾਹੀਦੀ ਆ। ਔਰ ਈਵਨ ਕਿ ਅਗਰ ਤੁਸੀਂ ਸਾਈਕਲ ਵੀ ਚਲਾਉਂਦੇ ਹੋ ਤਾਂ ਸਾਈਕਲ ਵਾਲੇ ਜਿਹੜੇ ਹੱਥਾਂ ਦੇ ਅੰਦਰ ਗਲਵਜ਼ ਹੁੰਦੇ ਆ ਜਾਂ ਜਿਹੜੀ ਕੈਪ ਹੁੰਦੀ ਆ, ਉਹ ਵੇਅਰ ਕਰਕੇ ਉਸ ਰਾਈਡ ਨੂੰ ਆਪਣਾ ਇੰਜੋਏ ਕਰੋ ਔਰ ਉਸਦੀ ਆਪਣੇ ਜਿਹੜੀ ਤੁਹਾਡੀ ਡੈਸਟੀਨੇਸ਼ਨ ਹੈਗੀ ਆ, ਉਸ 'ਤੇ ਪਹੁੰਚੋ, ਕਿਉਂਕਿ ਵਿਦਆਊਟ ਸੇਫਟੀ ਅਸੀਂ ਕਿਸੇ ਵੀ ਚੀਜ਼ ਦੇ ਮਾਮਲੇ ਦੇ ਵਿੱਚ ਸੇਫ ਨਹੀਂ ਹੈਗੇ, ਚਾਹੇ ਉਹ ਬਾਈਕ ਆ ਅਤੇ ਚਾਹੇ ਉਹ ਕਾਰ ਆ, ਚਾਹੇ ਹੈਵੀ ਵਾਹੀਕਲਸ ਹੈਗਾ ਵਾ। ਇਸ ਕਰਕੇ ਕੋਈ ਵੀ ਵਾਹੀਕਲਸ ਹੈਗਾ ਵਾ, ਉਹਦੇ ਲਈ ਸਾਨੂੰ ਪੂਰਾ ਨਿਯਮਾਂ ਦਾ ਪਾਲਣ ਕਰਨਾ ਚਾਹੀਦਾ ਵਾ, ਰੂਲਸ ਨੂੰ ਫੋਲੋ ਕਰਨਾ ਚਾਹੀਦਾ ਵਾ। ਔਰ ਵਿਸ਼ੇਸ਼ ਕਰ ਮੇਰੀ ਜਿਹੜੇ ਬਹੁਤ ਹੀ ਘੱਟ ਉਮਰ ਦੇ ਬੱਚੇ ਨੇ, ਬੜੀ ਤੇਜ਼ ਅੱਜ ਕੱਲ੍ਹ ਐਕਟਿਵਾ ਚਲਾ ਰਹੇ ਨੇ, ਉਹਨਾਂ ਲਈ ਸੰਦੇਸ਼ ਆ ਕਿ ਤੁਹਾਡਾ ਘਰੇ ਕੋਈ ਇੰਤਜ਼ਾਰ ਕਰ ਰਿਹਾ ਵਾ, ਤੁਸੀਂ ਕਿਸੇ ਦੇ ਪੁੱਤ ਹੋ, ਕਿਸੇ ਦੇ ਬੇਟੇ ਹੋ, ਕਿਸੇ ਦਾਦੀ ਦੇ ਪੋਤੇ ਹੋ। ਔਰ ਵਿਸ਼ੇਸ਼ ਇਹੀ ਮੇਰੀ ਛੋਟੀਆਂ ਬੱਚੀਆਂ ਨੂੰ ਵੀ ਹੈਗੀ ਆ, ਕਿਉਂਕਿ ਛੋਟੀਆਂ ਬੱਚੀਆਂ ਵੀ ਬੜੀ ਤੇਜ਼ ਬਾਈਕ ਚਲਾਉਂਦੀਆਂ ਵਾ, ਖਾਸ ਕਰਕੇ ਐਕਟਿਵਾ। ਔਰ ਜੇ ਤੁਸੀਂ ਅੰਡਰ ਏਜ ਹੋ, 18 ਸਾਲ ਤੋਂ ਪਹਿਲਾਂ ਵਾ, ਤਾਂ ਘੱਟੋ ਘੱਟ ਆਪਣਾ ਲਰਨਿੰਗ ਲਾਇਸੈਂਸ ਬਣਾਓ। ਹੁਣ ਤਾਂ ਔਨਲਾਈਨ ਹੀ ਸਰਕਾਰ ਨੇ ਪੋਰਟਲ ਤੇ ਮੁਹੱਈਆ ਕਰਾਤਾ, ਤੁਸੀਂ ਘਰੇ ਬੈਠੇ ਸਲੋਟ ਦੇ ਵਿੱਚ ਜਾ ਕੇ ਔਨਲਾਈਨ ਫੀਸ ਜਮ੍ਹਾਂ ਕਰਾ ਕੇ ਲਰਨਿੰਗ ਲਾਇਸੈਂਸ ਬਣਾ ਸਕਦੇ ਹੋ ਔਰ ਟੈਸਟ ਦੇਵੋ। ਚੰਡੀਗੜ੍ਹ ਰੋਡ ਤੇ ਔਰ ਗੌਰਮੈਂਟ ਕਾਲਜ ਦੀ ਬੈਕ ਸਾਈਡ ਤੇ ਦੋ ਜਗ੍ਹਾ ਐਕਟਿਵਾ ਦਾ ਟੈਸਟ ਹੁੰਦਾ, ਤੁਹਾਡਾ ਪੱਕਾ ਲਾਇਸੈਂਸ ਵੀ ਬਣ ਜਾਂਦਾ। ਧੰਨਵਾਦ, ਇੱਕ ਵਾਰ ਫਿਰ ਰੋਹਨ ਨੂੰ ਸਲਾਮੀ।
ਅੱਜ ਅਸੀਂ ਰੋਹਨ ਦੀ ਦੂਸਰੀ ਬਰਸੀ ਦੇ ਮੌਕੇ 'ਤੇ ਇਕੱਠੇ ਹੋਏ ਹਾਂ ਸਾਰੇ ਰਾਈਡਰਸ, ਤੇ ਰਾਈਡਰ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਦੋਂ ਤੁਸੀਂ ਰਾਈਡ 'ਤੇ ਜਾਂਦੇ ਹੋ ਤਾਂ ਪ੍ਰੋਪਰ ਆਪਣਾ ਹੈਲਮੈਟ, ਗਲਵਸ ਔਰ ਨੀ ਗਾਰਡ ਵਗੈਰਾ ਪਾ ਕੇ ਚੱਲੋ ਔਰ ਨੋਰਮਲ ਸਪੀਡ 'ਤੇ ਬਾਈਕ ਚਲਾਓ, ਪ੍ਰੋਪਰ ਡਿਸਟੈਂਸ ਮੇਨਟੇਨ ਕਰਕੇ। ਕੋਈ ਰੈਸ਼ ਡਰਾਈਵ ਨਾ ਕਰੇ। ਇਹਦੇ ਨਾਲ ਕੀ ਹੈ, ਆਪਾਂ ਨੂੰ ਆਪਣੀ ਜਾਨ ਦਾ ਹੀ ਨੁਕਸਾਨ ਹੈ। ਬਸ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ, ਕਿਉਂਕਿ ਅਸੀਂ ਆਪਣਾ ਛੋਟਾ ਭਰਾ ਖੋ ਚੁੱਕੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਕੋਈ ਹੋਰ ਰਾਈਡਰ ਹੋਵੇ, ਉਹ ਵੀ ਸਾਡੀ ਕਮਿਊਨਿਟੀ ਦਾ ਮੈਂਬਰ ਹੀ ਗਿਣਿਆ ਜਾਏਗਾ।
ਸਰ, ਜਿਹੜੀ ਅਸੀਂ ਅੱਜ ਆਪਣੇ ਬ੍ਰਦਰ ਲਈ ਰਾਈਡ ਕੀਤੀ ਹੈ, ਠੀਕ ਹੈ ਜੀ, ਅਸੀਂ ਆਪਣੀ ਰਾਈਡ ਪ੍ਰੋਪਰ, ਜਿੱਦਾਂ ਸਰ ਨੇ ਦੱਸਿਆ ਕਿ ਜਲੰਧਰ ਬਾਈਪਾਸ ਤੋਂ ਸ਼ੁਰੂ ਹੋ ਕੇ ਉਹਨਾਂ ਦੀ ਮੂਰਤੀ ਤੋਂ ਅਤੇ ਕਚਹਿਰੀਆਂ ਤੱਕ ਆਈ ਹੈ। ਪੂਰੇ ਰਾਸਤੇ ਦੇ ਵਿੱਚ ਅਸੀਂ ਰਾਈਡ ਨੂੰ ਮੇਨਟੇਨ ਕਰਦੇ ਆਏ ਹਾਂ, ਜਿੱਦਾਂ ਸਾਨੂੰ ਰੋਹਨ ਸਮਝਾਉਂਦਾ ਹੁੰਦਾ ਸੀ, ਕਿਉਂਕਿ ਬਹੁਤ ਐਕਸਪੀਰੀਅੰਸ ਹੈਗਾ। ਉਹ ਹਮੇਸ਼ਾ ਕਹਿੰਦਾ ਸੀ ਕਿ ਅਗਰ ਤੁਸੀਂ ਚੱਲ ਰਹੇ ਹੋ ਤਾਂ ਇਸ ਹਿਸਾਬ ਨਾਲ ਚੱਲੋ ਕਿ ਰੋਡ 'ਤੇ ਕਦੇ ਕਿਸੇ ਨੂੰ ਦਿੱਕਤ ਨਾ ਹੋਵੇ। ਤਾਂ ਨੋ ਡਾਊਟ ਅੱਜ ਅਸੀਂ ਇਸ ਹਿਸਾਬ ਨਾਲ ਆਏ ਹਾਂ ਕਿ ਰੋਡ 'ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਈ ਔਰ ਆਪਣੇ ਵੱਲੋਂ ਟਰਾਈ ਕੀਤਾ ਕਿ ਅਸੀਂ ਜਿੰਨਾ ਹੋ ਸਕਦਾ ਆਪਣੀ ਲਾਈਨਸ ਮੇਨਟੇਨ ਕਰੀਏ, ਗੈਪ ਮੇਨਟੇਨ ਕਰੀਏ ਔਰ ਆਪਣੇ ਆਪ ਨੂੰ ਸਹੀ ਸਲਾਮਤ ਲੈ ਕੇ ਆਪਣੇ ਰਾਈਡ ਕੰਪਲੀਟ ਕਰੀਏ ਆਫਟਰ that, ਕਿਉਂਕਿ ਸਾਡੇ ਵੀ ਘਰੇ ਸਾਡੇ ਸਾਰੇ ਵੇਟ ਕਰਦੇ ਆ। ਬਸ, thank you sir, ਇਹੀ ਕਹਿਣਾ ਚਾਹਾਂਗਾ।
ਅੱਜ ਰੋਹਨ ਦੀ ਟ੍ਰਿਬਿਊਟ ਰਾਈਡ ਹੈ ਜੀ, ਉਹਦੇ ਇੱਜ਼ਤ ਲਈ ਅਸੀਂ ਖੜ੍ਹੇ ਹਾਂ ਉੱਥੇ। ਅਤੇ ਇੱਕ ਆਪਣਾ ਛੋਟਾ ਭਰਾ ਵਾ ਆਪਣਾ, ਅਤੇ ਆਪਣਾ ਬਹੁਤ ਪਿਆਰ ਸੀ ਉਹਦੇ ਨਾਲ। ਦੂਸਰੀ ਬਰਸੀ ਆ ਉਹਦੀ,
ਉਹਦੀ ਯਾਦ ਵਿੱਚ
ਯਾਦ ਵਿੱਚ ਰਾਈਡ ਕੱਢੀ ਹੈ।
ਹਰ ਸਾਲ ਕੱਢਦੇ ਹਾਂ।
ਹਰ ਸਾਲ।